ਪਿਛਲੇ ਦਿਨੀਂ ਥਾਣਾ ਜ਼ੀਰਕਪੁਰ 'ਚ 18/10 ਨੂੰ ਨਵਾਜ਼ ਮੁਹੰਮਦ, ਜੋ ਘੁਬਾਰ ਦਾ ਰਹਿਣ ਵਾਲਾ ਨਾਭਾ ਸਾਹਿਬ ਦਾ, ਇਹਦਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਤੇ ਇੱਕ ਸਬ ਇੰਸਪੈਕਟਰ ਕਮਲ ਤਨੇਜਾ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੋਟਰਸਾਈਕਲ ਚੋਰੀ ਦਾ ਲੈ ਕੇ ਘੁੰਮ ਰਿਹਾ ਹੈ। ਜੋ ਇਹਨਾਂ ਦੋਨਾਂ ਕੇਸਾਂ ਸੰਬੰਧੀ FIR number 536 ਤੇ 537 ਜਿਹੜਾ ਹੈ, ਮੋਟਰਸਾਈਕਲ ਚੋਰੀ ਹੋਣ ਸੰਬੰਧੀ ਦਰਜ ਕੀਤਾ ਗਿਆ। ਜੋ ਇਹਨਾਂ ਚੋਰੀਆਂ ਦੀਆਂ ਘਟਨਾਵਾਂ ਸੰਬੰਧੀ ਮਾਨਯੋਗ ਐਸਐਸਪੀ ਸਰ ਨਵਜੋਤ ਸਿੰਘ ਮਾਹਲ ਜੀ ਵੱਲੋਂ ਸਪੈਸ਼ਲ ਜਿਹੜੀ ਹੈ ਡਰਾਈਵ ਚਲਾਈ ਗਈ, ਜਿਸ ਤਹਿਤ ਐਸਪੀ ਮੁਖਤਿਆਰ ਸਿੰਘ ਰਾਏ ਜੀ ਅਤੇ ਅਮਰੋਜ਼ ਸਿੰਘ ਡੀਐਸਪੀ ਸਬ ਡਿਵੀਜ਼ਨ ਜੀ ਦੀ ਯੋਗ ਦਿਸ਼ਾ ਨਿਰਦੇਸ਼ ਤੇ ਥਾਣਾ ਜੀਤਪੁਰ ਦੀ ਪੁਲਿਸ ਪਾਰਟੀ ਨੇ ਦੋਨੋਂ ਦੋਸ਼ੀ ਸਮੇਤ ਮੋਟਰਸਾਈਕਲ ਬਜਾਜ ਅਤੇ ਡਿਸਕਵਰ, ਦੋ ਮੋਟਰਸਾਈਕਲ ਰਿਕਵਰ ਕੀਤੇ ਤੇ ਦੋ ਦੋਸ਼ੀ ਜਿਹੜੇ ਹੈ, ਸੋਨੂ ਉਰਫ ਜਮੀਦ ਖਾਨ ਅਤੇ ਸੂਰਜ ਪੁੱਤਰ ਜਗਦੀਸ਼ ਰਾਏ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਤੋਂ ਹੋਰ ਵੀ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾਵੇਗੀ।